ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਭੈਣਾਂ ਵਾਸਤੇ ਪਲਾਜੋ ਸੂਟ ਆ ਗਿਆ ਕਰਾਚੀ ਦੇ ਵਿੱਚ, ਪਾਕਿਸਤਾਨੀ ਡਿਜ਼ਾਈਨ, ਪੂਰੀ ਹੈਵੀ ਕਢਾਈ ਦੇ ਵਿੱਚ। ਪਹਿਲਾਂ ਤਾਂ ਸਟਾਕ ਚੈੱਕ ਕਰ ਲਓ, ਸਾਈਜ਼ ਤੁਹਾਨੂੰ ਸਾਰੇ ਮਿਲ ਜਾਣੇ ਆ। ਵੀਡੀਓ ਨਾਲ ਦੀ ਨਾਲ ਸ਼ੇਅਰ ਕਰ ਦਿਓ। ਇਦਾਂ ਦੇ ਘੈਂਟ ਘੈਂਟ ਆਰਟੀਕਲ ਤੁਹਾਨੂੰ, ਆਹ ਦੇਖੋ, ਕੈਟਾਲੌਗ ਵਾਲੇ ਰਾਜੀਆਂ ਦਿਖਾ ਦੇ। ਆਹ ਲਓ ਜੀ, ਇਦਾਂ ਦੇ ਘੈਂਟ ਘੈਂਟ ਆਰਟੀਕਲ ਫਸਟ ਕਾਪੀਆਂ ਦੇ, ਬੁਰ ਦੀ, ਕਲਰ ਦੀ ਪੂਰਾ ਸੀਜ਼ਨ ਫੁੱਲ ਗਾਰੰਟੀ ਆ। ਬਹੁਤ ਸੋਹਣੇ ਆਰਟੀਕਲ ਆ ਗਏ, ਪੂਰੀ ਵੀਡੀਓ ਨਾਲ ਬਣੇ ਰਹੋ। 10 ਤੋਂ 15 ਮਿੰਟ ਲੈਣੇ ਆ ਤੁਹਾਡੇ ਤੇ ਫਾਇਦੇ ਤੁਹਾਡੇ ਬਹੁਤ ਜ਼ਿਆਦਾ ਵੱਡੇ ਕਰਨੇ ਆ। ਸੋ ਜਲਦੀ ਜਲਦੀ ਵੀਡੀਓ ਸ਼ੇਅਰ ਕਰ ਲਓ। ਆਇਓ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਪੀਸ ਦਿਖਾ ਦਈਏ। ਲਓ ਜੀ, ਲੈ ਵੀ ਕਾਕੇ ਕਰਵਾ ਦੇ ਨਿਗਾਹ। ਪੀਸ ਚੈੱਕ ਕਰ ਲਓ ਜੀ, ਫੁੱਲ ਵਰਕ ਹੋਇਆ ਵਾਗਾ। ਸਾਈਜ਼ ਤੁਹਾਨੂੰ ਸਾਰੇ ਦੱਸ ਦੇਣੇ, ਰੇਟ ਵੀ ਨਾਲ ਦੀ ਨਾਲ ਹੀ ਆਪਾਂ ਕਲੀਅਰ ਕਰੀ ਜਾਣੇ ਆ। ਜਿਨ੍ਹਾਂ ਨੇ ਭੈਣਾਂ ਨੇ ਮੰਗਾਉਣੇ ਆ, ਸਕਰੀਨਸ਼ਾਟ ਲੈ ਕੇ ਉੱਪਰ ਦਿੱਤੇ ਨੰਬਰ ਤੇ ਪਾ ਦਿਓ। ਸਭ ਤੋਂ ਪਹਿਲਾਂ ਆਰਟੀਕਲ ਚੈੱਕ ਕਰ ਲਓ ਜੀ, ਬਿਲਕੁਲ ਓਕੇ ਰਿਪੋਰਟ ਪੀਸ ਹੈਗਾ। ਆਹ ਲਓ ਜੀ, ਵਰਕ ਦੇਖੋ ਬਹੁਤ ਸੋਹਣਾ ਹੋਇਆ ਵਾ ਉੱਪਰ। ਕਲਰ ਮਿਲ ਜਾਣਾ ਤਿੰਨ ਤੋਂ ਚਾਰ, ਪਿਓਰ ਵੂਲਨ ਦੇ ਵਿੱਚ ਗਰਮ ਸੂਟ ਹੋਊਗਾ ਪੂਰਾ। ਔਰ ਜਿਹੜਾ ਨਾਲ ਦੇ ਸਟਾਲ ਆ, ਪੂਰਾ ਜ਼ਿਆਦਾ ਹੈਵੀ ਹੋਊਗਾ, ਪੈਂਟ ਪਲਾਜ਼ੋ ਨਾਲ ਬਣਿਆ ਵਾ, ਗਲੇ ਉੱਪਰ ਬਣਿਆ ਹੋਇਆ ਬੈਨ ਕਾਲਰ। ਔਰ ਨਾਲ ਚੈੱਕ ਕਰ ਲਓ ਇਹਦਾ ਸਟਾਲ, ਬਿਲਕੁਲ ਓਕੇ ਰਿਪੋਰਟ ਪੀਸ ਹੋਊਗਾ ਜੀ। ਚਾਰ ਤੋਂ ਪੰਜ ਕਲਰ। ਔਰ ਦੇਖੋ, ਵੂਲਨ ਦੇ ਵਿੱਚ, ਨਹੀਂ ਤਾਂ ਸਿੰਪਲ ਸਟਾਲ ਹੁੰਦੇ ਆ, ਦੇਖੋ ਪੂਰਾ ਹੈਵੀ ਸਟਾਲ ਹੋਏਗਾ ਜੀ, ਚੈੱਕ ਕਰ ਲਓ, ਪੂਰਾ ਹੈਵੀ ਭਰਿਆ ਵਾ ਜਾਲ ਦੇ ਨਾਲ ਉੱਪਰ। ਆ ਲਓ ਜੀ, ਬਿਲਕੁਲ ਫਾਲਤੂ ਥ੍ਰੈਡ ਨਹੀਂ ਉੱਪਰ ਤੁਹਾਨੂੰ ਦਿਖਾਈ ਦਊਗਾ। ਬਹੁਤ ਸਾਫ ਸੁਥਰੇ ਸੋਹਣੇ ਮਾਲ ਨੇਗੇ। ਜਿਹੜੀਆਂ ਭੈਣਾਂ ਨੇ ਆਨਲਾਈਨ ਮੰਗਾਉਣਾ ਗਾ, ਸਾਥੋਂ ਦੂਰ ਬੈਠੇ ਆ, ਸਕਰੀਨਸ਼ਾਟ ਲੈ ਕੇ ਪਾ ਦਿਓ। ਇੱਕ ਦੋ ਦਿਨ ਦੇ ਵਿੱਚ ਵਿੱਚ ਹੀ ਕੋਰੀਅਰ ਪਹੁੰਚਦਾ ਕਿ ਸ਼ਿਪਿੰਗ ਆਲ ਪੰਜਾਬ ਫ੍ਰੀ ਕੀਤੀ ਹੋਈ ਹੈ ਸਾਰਿਆਂ ਵਾਸਤੇ ਜੀ। ਆ ਲਓ, ਕਰੋ ਚੈੱਕ ਜੀ। ਉਸ ਤੋਂ ਬਾਅਦ ਅਗਲਾ ਡਿਜ਼ਾਈਨ, ਬਹੁਤ ਸੋਹਣਾ ਆਰਟੀਕਲ ਆ, ਫਟਾਫਟ ਕਰ ਲਓ ਬੁੱਕ। ਹਰ ਹਫਤੇ ਤੀਜੇ ਚੌਥੇ ਦਿਨ ਨਵਾਂ ਮਾਲ ਆ ਜਾਂਦਾ ਹੈਗਾ, ਕਿਉਂਕਿ ਸਟਾਕ ਆਪਾਂ ਲੈ ਕੇ ਆਉਂਦੇ ਹਾਂ ਲਿਮਟਿਡ। ਉਹਦੇ ਚ ਫਾਇਦਾ ਕੀ ਹੁੰਦਾ ਤੁਹਾਡਾ ਵੀ ਨਵੀਂ ਵੈਰਾਈਟੀ ਤੁਹਾਨੂੰ ਤੀਜੇ ਚੌਥੇ ਦਿਨ ਆਪਾਂ ਦੇ ਦੇਣੀ ਹੁੰਦੀ ਹੈ ਨਾਲ ਦੀ ਨਾਲ। ਆ ਲਓ ਜੀ, ਕਰ ਲਓ ਚੈੱਕ। ਔਰ ਨਾਲ ਤੁਹਾਨੂੰ ਦਿਖਾ ਰਿਹਾ ਮੈਂ ਸਟਾਲ, ਬਿਲਕੁਲ ਓਕੇ ਰਿਪੋਰਟ ਪੀਸ। ਆ ਲਓ ਜੀ, ਕਰੋ ਚੈੱਕ। ਵੀਡੀਓ ਥੋੜੀ ਲੰਬੀ ਜਾਊਗੀ, ਸਬਰ ਨਾਲ ਦੇਖਿਓ, ਕਿਉਂਕਿ ਫਾਇਦੇ ਵੀ ਤੁਹਾਡੇ ਵੱਡੇ ਹੋਣੇ ਆ। ਸਬਰ ਦਾ ਫਲ ਮਿੱਠਾ ਹੁੰਦਾ ਜੀ। ਆ ਲਓ, ਕਰ ਲਓ ਚੈੱਕ ਸਟਾਲ, ਬਿਲਕੁਲ ਓਕੇ ਰਿਪੋਰਟ ਪੀਸ ਆ। ਡਾਰਕ ਲਾਈਟ ਕਲਰਾਂ ਦੇ ਕੰਬੀਨੇਸ਼ਨ ਨੇ ਇਹਨਾਂ ਦੇ। ਔਰ ਤੀਸਰਾ ਕਲਰ ਵੀ ਚੈੱਕ ਕਰ ਲਓ। ਸਾਈਜ਼ ਮਿਲ ਜਾਣੇ L, XL ਤੁਹਾਨੂੰ ਇਹਦੇ ਵਿੱਚ। ਆ ਲਓ ਜੀ, ਕਰੋ ਚੈੱਕ, ਬਿਲਕੁਲ ਓਕੇ ਰਿਪੋਰਟ ਪੀਸ ਆ। ਆ ਲਓ ਜੀ, ਬਿਲਕੁਲ ਓਕੇ ਰਿਪੋਰਟ ਪੀਸ ਆ। ਆ ਗਿਆ ਇਹਦੇ ਨਾਲ ਸਟਾਲ। ਆ ਦੇਖੋ, ਗ੍ਰੇਸ ਦੇਖੋ ਸੂਟ ਦੀ ਕਿੰਨੀ ਜ਼ਿਆਦਾ ਹੈਗੀ। ਔਰ ਨਾਲ ਕਰ ਲਓ ਸਟਾਲ ਚੈੱਕ। ਆ ਲਓ, ਸਟਾਲ ਦਾ ਸਾਈਜ਼ ਦੇਖੋ ਵੀਰੇ, ਫੜ ਕੇ ਦੇਖੀ, ਉਧਰੋਂ ਚੱਕੀ ਮਾੜਾ ਜਿਹਾ। ਤੁਹਾਨੂੰ ਮੈਂ ਸਾਈਜ਼ ਦਾ ਸਟਾਲ ਦਿਖਾ, ਇਹਦਾ ਸਾਈਜ਼ ਦਿਖਾਣਾਗਾ, ਪੂਰਾ ਪ੍ਰੋਪਰ ਸਾਈਜ਼ ਹੋਊਗਾ। ਉਧਰ ਕੰਨੀ ਨੂੰ ਫੜ ਲਾ। ਆ ਲਓ, ਸਾਈਜ਼ ਚੈੱਕ ਕਰ ਲਓ। ਆ ਦੇਖੋ, ਵਰਕ ਚੈੱਕ ਕਰ ਲਓ, ਕੋਈ ਛਾਪਾ ਨਹੀਂ, ਸਾਰਾ ਵਰਕ ਹੋਇਆ ਵਾ, ਬਿਲਕੁਲ ਸਾਫ ਸੁਥਰੇ ਮਾਲ ਨੇ। ਇਦਾਂ ਦੇ ਘੈਂਟ ਘੈਂਟ ਆਰਟੀਕਲ ਤੁਹਾਨੂੰ ਪੂਰੀ ਵੀਡੀਓ 'ਚ ਆਪਾਂ ਦੇ ਦੇਣੇ ਆ, ਸੋ ਬਣੇ ਰਹੋ। ਉਸ ਤੋਂ ਬਾਅਦ ਤੁਹਾਨੂੰ ਅਗਲੇ ਆਰਟੀਕਲ ਦਿਖਾ ਦਈਏ ਜੀ। ਆ ਲਓ, ਕਰਾਚੀ ਦੇ ਵਿੱਚ ਪਾਕਿਸਤਾਨੀ ਡਿਜ਼ਾਈਨ ਹੋਣਗੇ ਸਾਰੇ। ਆ ਲਓ ਜੀ, ਕਰੀ ਚੱਲੋ check. All over digital print ਹੋਊਗਾ, ਬੈਕ ਔਰ ਫਰੰਟ। ਆ ਲਓ, ਇਹ ਬੈਕ ਆ ਗਈ, ਆ ਫਰੰਟ ਆ ਗਿਆ ਇਹਦਾ ਜੀ। ਆ ਲਓ, ਕਰ ਲਓ ਚੈੱਕ। ਗਲੇ ਤੇ ਬਣਿਆ ਬੈਨ ਕਾਲਰ, L size ਆ, XL ਵਾਲਿਆਂ ਦੇ ਵੀ ਆ ਜਾਊਗਾ, ਕਿਉਂਕਿ ਕੱਪੜਾ ਲਾਈਕਰਾ ਹੈਗਾ, ਸਟ੍ਰੈਚੇਬਲ ਕੱਪੜਾ ਹੈਗਾ, ਬਹੁਤ ਕੰਫਰਟ ਫੀਲ ਆ। ਜਿਹੜਾ ਅੰਦਰ ਕੱਪੜਾ ਲੱਗਿਆ ਵਾ ਸੂਟ ਦੇ, ਬਹੁਤ ਜ਼ਿਆਦਾ ਵਧੀਆ। ਦੇਖੋ, ਤੁਹਾਨੂੰ ਖਾਊਗਾ ਨਹੀਂ, ਚੁਭੂਗਾ ਨਹੀਂ, ਬਹੁਤ ਪਿਆਰਾ ਫੈਬਰਿਕ ਆ ਜੀ। ਓਕੇ ਰਿਪੋਰਟ ਪੀਸ ਆ। ਨਾਲ ਮਿਲ ਜਾਣਾ ਤੁਹਾਨੂੰ ਇਹਦੇ ਪਲਾਜ਼ੋ। ਆ ਲਓ, ਪਲਾਜ਼ੋ ਵੀ ਝੋਲੀ ਤੋਂ ਤੁਹਾਨੂੰ ਲਾਈਕਰਾ ਹੋਊਗਾ, ਚੀਜ਼ ਤੋਂ ਕੋਈ ਦਿੱਕਤ ਨਹੀਂ, ਵਿਦ ਪਾਕਟ ਹੋਏਗਾ ਜੀ। ਔਰ ਨਾਲ ਆ ਜਾਣਾ ਸਟਾਲ। ਇਦਾਂ ਦੇ ਬੜੇ ਪਿਆਰੇ ਪਿਆਰੇ ਆਰਟੀਕਲ ਤੁਹਾਨੂੰ ਆਪਾਂ ਦੇ ਦੇਣੇ ਆ। ਪ੍ਰਾਈਸ ਦੱਸੂਗਾ ਐਂਡ ਤੇ ਵੀਡੀਓ ਦੇ। ਆ ਲਓ, ਸਟਾਲ ਦਾ ਸਾਈਜ਼ ਚੈੱਕ ਕਰ ਲਓ, ਚੌੜਾਈ ਚੈੱਕ ਕਰ ਲਓ, ਲੰਬਾਈ ਚੈੱਕ ਕਰ ਲਓ, ਬਿਲਕੁਲ ਓਕੇ ਰਿਪੋਰਟ ਪੀਸ ਨੇ। ਇਹ ਚ ਕਲਰ ਚਾਰਟ ਬੜੇ ਜ਼ਿਆਦਾ ਪਿਆਰੇ ਪਿਆਰੇ ਨੇ, ਡਾਰਕ ਲਾਈਟ ਤੁਹਾਨੂੰ ਸਾਰੇ ਮਿਲ ਜਾਣੇ ਆ ਜੀ। ਲਓ ਜੀ, ਕਰ ਲਓ ਫਟਾਫਟ ਆਰਡਰ। ਆ ਲਓ, ਕਰ ਲਓ ਚੈੱਕ ਜੀ। ਆ ਲਓ, ਓਕੇ ਰਿਪੋਰਟ ਪੀਸ ਆ ਬਿਲਕੁਲ। ਕਰਾਚੀ ਵਿੱਚ ਬੜਾ ਜ਼ਿਆਦਾ ਟ੍ਰੈਂਡਿੰਗ ਚੱਲਦਾ ਪਿਆ। ਸਾਈਜ਼ ਹੈਗਾ ਇਹ 4XL, 5 ਵਾਲਿਆਂ ਦੇ ਵੀ ਆ ਜਾਊਗਾ, ਘਬਰਾਇਓ ਨਾ। ਲਓ, ਚੈੱਕ ਕਰ ਲਓ, 4XL size ਆ, 5 ਵਾਲਿਆਂ ਦੇ ਵੀ ਆ ਜਾਊਗਾ। ਸ਼ੋਲਡਰ ਤੋਂ ਹਰ ਇੱਕ ਚੀਜ਼ ਤੋਂ ਪ੍ਰੋਪਰ ਸਾਈਜ਼ ਹੋਣੇ ਇਹਨਾਂ ਦੇ। ਆ ਲਓ ਜੀ, ਕਰੀ ਚੱਲੋ ਚੈੱਕ ਨਾਲ ਦੀ ਨਾਲ। ਆ ਲਓ, ਔਰ ਨਾਲ ਆ ਗਿਆ ਪਲਾਜ਼ੋ। ਪਲਾਜ਼ੋ ਦੇ ਨੀਚੇ ਬਣੀ ਹੋਈ ਹੈ ਪ੍ਰਿੰਟਿੰਗ ਸੇਮ ਇਹਦੇ ਨਾਲ ਦੀ। ਆ ਚੀਜ਼ ਓਕੇ ਰਿਪੋਰਟ ਆ, ਵਿਦ ਪਾਕਟ ਆ। ਆ ਲਓ ਜੀ, ਤੁਸੀਂ ਆਪਣਾ ਮੋਬਾਈਲ ਜਾਂ ਕੁਝ ਵੀ ਸਮਾਨ ਪਾਕਟ ਨਾਲ ਕੈਰੀ ਕਰ ਸਕਦੇ ਹੋ। ਸਾਈਜ਼ ਦੇਖ ਲਓ ਪਲਾਜ਼ੋ ਦਾ, ਬਿਲਕੁਲ ਓਕੇ ਆ। ਔਰ ਲਾਈਕਰਾ ਆ ਲਓ ਜੀ, ਫੁੱਲ ਲਾਈਕਰਾ ਹੋਊਗਾ। 4XL ਦਾ ਪੀਸ ਆ, 5 ਵਾਲਿਆਂ ਦੇ ਵੀ ਆ ਜਾਊਗਾ। ਆ ਲਓ ਜੀ, ਕਲਰ ਤੁਹਾਨੂੰ ਬੜੇ ਮਿਲ ਜਾਣੇ ਇਹਦੇ ਵਿੱਚ। ਮਿਲਣੇ ਤੁਹਾਨੂੰ Vivek Garments Nihal Singh wala ਦੇ ਵੀਰੇ। ਜਿਹੜੇ ਭੈਣਾਂ ਸਾਡੀ ਪਹਿਲੀ ਵਾਰੀ ਪੇਜ ਤੇ ਆਏ ਆ, ਪੇਜ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਹਰ ਹਫਤੇ ਤੀਜੇ ਚੌਥੇ ਦਿਨ ਆਪਾਂ ਕੁਛ ਨਾ ਕੁਛ ਨਵਾਂ ਬੜੇ ਵਾਜਬ ਰੇਟਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਆ। 4XL ਦਾ ਪੀਸ ਆ ਜੀ, ਇਹ ਤੁਹਾਨੂੰ ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ। ਵੀਰੇ, ਡਿਸਪਲੇ ਵਾਲੇ ਪੀਸ ਬਾਹਰ ਲਾ ਦਿਓ। ਆ ਲਓ ਜੀ, ਆ ਕਰੋ ਚੈੱਕ। ਉਸ ਤੋਂ ਬਾਅਦ ਬਿਲਕੁਲ ਨਵੇਂ colour chart, bright colour chart, ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ, ਹਰ ਇੱਕ ਜਗ੍ਹਾ ਤੇ ਪੈਣ ਵਾਲੇ ਨਵੇਂ ਡਿਜ਼ਾਈਨ ਬਿਲਕੁਲ। ਆ ਦੇਖੋ, ਪੂਰਾ ਵਰਕ ਬਿਲਕੁਲ ਲਾਈਟ ਯੈਲੋ, ਬਲੈਕ, ਪੀਲੇ, ਲਾਲ, ਪੀਲਿਆਂ ਤੋਂ ਸਾਰਿਆਂ ਤੋਂ ਹਟ ਕੇ ਬਿਲਕੁਲ ਨਵੇਂ ਕਲਰ, ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਆ, ਸੋਬਰ ਜੈਨੂਅਨ ਚੀਜ਼ਾਂ। ਔਰ ਸਟਾਲ ਵੀ ਪੂਰੇ ਹੈਵੀ, ਦੋ ਤੁਹਾਨੂੰ ਕਲਰ ਦੇ ਦੇਣੇ ਆ ਇਹ 'ਚ। ਔਰ ਤੁਹਾਨੂੰ ਪਲਾਜ਼ੋ ਚੈੱਕ ਕਰਵਾ ਦੇਵਾਂ, ਪੈਂਟ ਪਲਾਜ਼ੋ ਹੋਊਗਾ ਇਹਦਾ ਚੀਜ਼ ਨੋਟ ਕਰ ਲਿਓ ਜੀ, ਪੈਂਟ ਪਲਾਜ਼ੋ ਦੀ ਬੱਤਰਾ ਬਣਿਆ ਹੋਊਗਾ। ਔਰ ਸਟਾਲ ਪੂਰੇ ਭਰਵੇਂ, ਪੂਰੇ ਹੈਵੀ ਤੁਹਾਡੇ ਵਾਸਤੇ। ਆ ਲਓ ਜੀ, ਤੇ ਰੇਟ ਜਮਾ ਫ੍ਰੀ ਵਾਂਗੂ, ਪਰ ਰੇਟ ਦੱਸਾਂਗੇ ਐਂਡ ਤੇ, ਕੋਈ ਧਮਾਕਾ ਰੇਟ ਹੀ ਲਾਉਣੇ ਆ। ਆ ਲਓ ਜੀ, ਕਰੋ ਚੈੱਕ। ਆ ਦੇਖੋ, ਸੂਟ ਦੀ ਗ੍ਰੇਸ ਦੇਖੋ, ਔਰ ਨਾਲ ਬਣਿਆ ਹੋਇਆ ਡਿਜ਼ਾਈਨ ਸਟਾਲ ਦਾ, ਪੂਰੇ ਹੈਵੀ ਬਿਲਕੁਲ ਨਵੇਂ ਡਿਜ਼ਾਈਨ। ਦੋ ਕਲਰ ਤੁਹਾਨੂੰ ਇਹ ਦੇ ਦੇਣੇ ਆ, ਦੋ ਡਾਰਕ ਕਲਰ ਚਾਰਟ ਆ, ਦੋ ਲਾਈਟ ਆ। ਪੀਸ ਚਾਹੇ 10-10 ਲੈ ਲਿਓ ਇੱਕ ਡਿਜ਼ਾਈਨ ਦੇ ਵਿੱਚ, ਪਰ ਕਲਰ ਚਾਰਟ ਚੈੱਕ ਕਰ ਲਿਓ। ਸਕਾਈ ਕਲਰ ਦੇ ਵਿੱਚ ਸਭ ਤੋਂ ਜ਼ਿਆਦਾ ਵੱਧ ਪਿਆਰਾ ਡਿਸਪਲੇ ਵਾਲੀ ਆਈਟਮ ਆ ਸਾਡੀ। ਆਹ ਚੀਜ਼ ਬਹੁਤ ਜ਼ਿਆਦਾ ਵਿਕਦੀ ਪਈ ਆ। ਵੀਡੀਓ ਬਣਾਉਣ ਤੋਂ ਪਹਿਲਾਂ ਦੋ ਚਾਰ ਪੀਸ ਇਹਦੇ ਸਾਡੇ ਬਣਾਉਂਦੇ ਬਣਾਉਂਦੇ ਵਿਕ ਚੁੱਕੇ ਆ ਜੀ। ਔਰ ਕੁੜਤੀ ਦੇ ਉੱਪਰ ਫਰੰਟ ਤੇ ਪਾਕਟ ਵੀ ਤੁਹਾਨੂੰ ਮਿਲ ਜਾਣੀ ਇਹਨਾਂ ਦੇ, ਇਹ ਵੀ ਨੋਟ ਕਰ ਲਿਓ। ਕੁੜਤੀ ਤੇ ਵੀ ਪਾਕਟ ਮਿਲ ਜੂਗੀ ਔਰ ਪਲਾਜ਼ੋ ਤੇ ਵੀ ਮਿਲ ਜਾਣੀ ਹੈ ਜੀ। ਆ ਲਓ, ਨਾਲ ਆ ਗਿਆ ਪੈਂਟ ਪਲਾਜ਼ੋ ਔਰ ਨਾਲ ਇਹਦੇ ਸਟਾਲ। ਤੁਹਾਨੂੰ ਦੱਸਿਆ ਵੀ ਆਪਾਂ ਸਟਾਲ ਦੀ ਪੂਰੀ ਖਿੱਚ ਕੇ ਰੱਖਦੇ ਆ ਕੰਮ ਨੂੰ। ਫੈਕਟਰੀ ਵਾਲੇ ਤੋਂ ਕਹਿੰਦੇ ਪੂਰੇ ਵਧੀਆ ਹੈਵੀ ਸਟਾਲ ਦੇ ਦਿਓ। ਸਟਾਲ ਦੇ ਨਾਲ ਹੀ ਸੂਟ ਦੀ ਗ੍ਰੇਸ ਬਣਨੀ ਹੁੰਦੀ ਹੈ ਜੀ। ਆ ਲਓ, ਕਰੋ ਚੈੱਕ।
ਸੂਟ ਦੀ ਗ੍ਰੇਸ ਚੈੱਕ ਕਰੋ, ਬਿਲਕੁਲ ਓਕੇ ਰਿਪੋਰਟ ਆ, ਬਿਲਕੁਲ ਜੈਨੂਅਨ ਚੀਜ਼ਾਂ Vivek Garments Nihal Singh wala ਤੇ। ਪਹਿਲੀ ਵਾਰੀ ਜਿਹੜੇ ਭੈਣ ਸਾਡੇ ਆਏ ਆ ਪੇਜ ਤੇ, ਪੇਜ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਹਰ ਰੋਜ਼ ਨਵੇਂ ਅਪਡੇਟ ਅਸੀਂ ਦਿੰਦੇ ਰਹਿੰਦੇ ਹਾਂ ਬੜੇ ਵਾਜਬ ਰੇਟਾਂ ਤੇ। ਜੈਂਟਸ ਔਰ ਲੇਡੀਜ਼ ਵਾਲੇ ਕੱਪੜੇ ਆਪਣੇ ਕੋਲੇ ਮਿਲਦੇ ਨੇ Vivek Garments Nihal Singh wala ਤੇ। ਉਸ ਤੋਂ ਬਾਅਦ ਤੁਹਾਨੂੰ ਕੈਟਲੌਗ ਵਾਲੇ ਦੋ ਕਲਰ ਦੇਣੇ ਆ, ਬਲੈਕ ਔਰ ਗ੍ਰੀਨ। ਡਾਰਕ ਕਲਰ ਚਾਰਟ ਹੋਊਗਾ, ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਆ। ਸੇਮ ਇਦਾਂ ਲੁੱਕ ਬਣਨੀ ਹੈ ਜਿਹੜੀ ਭੈਣ ਸਾਡੀ ਸਾਡੇ ਤੋਂ ਬਾਏ ਕਰੂਗੀ ਆ ਚੀਜ਼। XXL ਦਾ ਸਾਈਜ਼ ਹੈ ਜੀ। ਆਹ ਲਓ, ਕਰੋ ਚੈੱਕ। ਲਓ ਜੀ, ਡੈਫੋਡਿਲ ਦੇ ਵਿੱਚ ਪੂਰਾ ਹੈਵੀ ਕੱਪੜਾ ਤੁਹਾਨੂੰ ਮਿਲਣਾ ਇਹ। ਆਹ ਲਓ ਜੀ, ਕਰੋ ਚੈੱਕ। ਪਹਿਲਾਂ ਤਾਂ ਕਰੋ ਗਲੇ ਦਾ ਕੰਮ ਚੈੱਕ ਇਹਦਾ ਹੋਇਆ ਵਾ ਜੀ। ਕੈਟਲੌਗ ਤੁਹਾਨੂੰ ਦਿਖਾਤੀ ਆ, ਹੁਣ ਪੂਰੇ ਧਿਆਨ ਦੇ ਨਾਲ ਆ ਚੀਜ਼ ਚੈੱਕ ਕਰਿਓ, ਕਿੰਨੀ ਜ਼ਿਆਦਾ ਸਾਫ਼ ਆ ਤੇ ਕਿੰਨਾ ਜ਼ਿਆਦਾ ਓਕੇ ਰਿਪੋਰਟ ਪੀਸ ਆ। XXL ਦਾ ਸਾਈਜ਼ ਆ, ਲਾਈਕਰਾ ਕੱਪੜਾ ਹੈਗਾ, 3XL ਵੀ ਤੁਹਾਨੂੰ ਇਹ ਚ ਮਿਲ ਜੂਗਾ। ਔਰ ਉਸ ਤੋਂ ਬਾਅਦ ਬਾਟਮ ਨੀਚੇ ਚੈੱਕ ਕਰ ਲਓ ਜੀ, ਆਹ ਵਾਲਾ ਘੇਰਾ ਚੈੱਕ ਕਰ ਲਓ ਸੂਟ ਦਾ, ਬਿਲਕੁਲ ਓਕੇ ਰਿਪੋਰਟ ਪੀਸ ਆ। ਜੇ ਕਿਸੇ ਦੀ ਹਾਈਟ ਘੱਟ ਹੁੰਦੀ ਹੈ ਤਾਂ ਉਹਦੇ ਲਈ ਵੀ ਆਪਾਂ ਜਗ੍ਹਾ ਨੀਚੇ ਛਡਵਾਈ ਹੈ ਕਿ ਤੁਸੀਂ ਇੱਥੋਂ ਇਹਨੂੰ ਫੋਲਡ ਕਰ ਸਕਦੇ ਹੋ ਜਾਂ ਕਟਵਾ ਸਕਦੇ ਹੋ, ਤਾਂ ਤੁਹਾਨੂੰ ਡਿਜ਼ਾਈਨ ਤੁਹਾਡਾ ਖਰਾਬ ਨਹੀਂ ਹੋਊਗਾ। ਜ਼ਿਆਦਾਤਰ ਇਹ ਪ੍ਰੋਬਲਮ ਸੂਟਾਂ ਦੇ ਵਿੱਚ ਆਉਂਦੀ ਹੈ ਕਈਆਂ ਭੈਣਾਂ ਦੇ। ਆਹ ਲਓ ਜੀ, ਇਹ ਚੀਜ਼ ਨੋਟ ਕਰ ਲਿਓ। ਉਸ ਤੋਂ ਬਾਅਦ ਆ ਗਿਆ ਨਾਲ ਇਹਦਾ ਪਲਾਜ਼ੋ ਔਰ ਸਟਾਲ ਤਾਂ ਤੁਹਾਨੂੰ ਪਤਾ ਹੀ ਹੈ ਜੀ। ਫਿਰ ਆਹ ਲਓ, ਚੈੱਕ ਕਰ ਲਓ ਕਿੰਨਾ ਪਿਆਰਾ ਸਟਾਲ ਹੈ ਜੀ। ਆਹ ਲਓ ਦੇਖੋ, ਬਿਲਕੁਲ ਓਕੇ ਰਿਪੋਰਟ ਪੀਸ ਆ। ਕਲਰ ਤੁਹਾਨੂੰ ਦੇ ਦੇਣੇ ਆ ਦੋ ਇਹਦੇ ਵਿੱਚ। ਆਹ ਲਓ, ਇਹ ਚ L ਤੋਂ ਲੈ ਕੇ XXL ਦੇ ਸਾਈਜ਼ ਮਿਲ ਜਾਣੇ ਆ। ਦੂਸਰਾ ਕਲਰ ਵੀ ਚੈੱਕ ਕਰ ਲਓ ਜੀ। ਆਹ ਲਓ, ਸੇਮ ਗਲੇ ਦਾ ਤੁਹਾਨੂੰ ਵਰਕ ਗ੍ਰੀਨ ਦੇ ਨਾਲ ਕੰਬੀਨੇਸ਼ਨ ਬਹੁਤ ਜ਼ਿਆਦਾ ਪਿਆਰਾ ਕਲਰ ਦਾ। ਔਰ ਨੀਚੇ ਜਿਹੜਾ ਆ ਗਿਆ ਇਹਦਾ ਘੇਰਾ ਚੈੱਕ ਕਰ ਲਿਓ। ਆਹ ਲਓ, ਘੇਰਾ ਆ ਗਿਆ ਜੀ, ਇਹ ਸੂਟ ਆ ਗਿਆ, ਨਾਲ ਇਹਦੇ ਤੁਹਾਨੂੰ ਮਿਲ ਜਾਣਾ ਗਾ ਇਹਦਾ ਪੂਰਾ ਹੈਵੀ ਸਟਾਲ ਆ। ਆਹ ਲਓ, ਕਰੋ ਚੈੱਕ। ਔਰ ਨਾਲ ਪੈਂਟ ਪਲਾਜ਼ੋ। ਇਦਾਂ ਦੇ ਬੜੇ ਪਿਆਰੇ ਪਿਆਰੇ ਡਿਜ਼ਾਈਨ ਤੁਹਾਨੂੰ ਅੱਗੇ ਵੀ ਆਪਾਂ ਦੇ ਦਿੰਦੇ ਵੀਡੀਓ ਦੇ ਵਿੱਚ। ਆਹ ਲਓ ਜੀ, ਸਟਾਕ ਪੂਰਾ ਹੈਗਾ, ਸਟਾਕ ਦੀ ਕੋਈ ਘਾਟ ਨਹੀਂ ਹੈਗੀ। ਸਾਈਜ਼ ਵੱਡੇ ਛੋਟੇ ਤੁਹਾਨੂੰ ਸਾਰੇ ਦੇ ਦੇਣੇ ਆ। ਸੋ ਪੂਰੀ ਵੀਡੀਓ ਤੇ ਬਣੇ ਰਹੋ। 5-7 ਮਿੰਟ ਦੇ ਵਿੱਚ ਵਿੱਚ ਹੀ ਮੈਂ ਇਹਦਾ ਪ੍ਰਾਈਸ ਡਿਕਲੇਅਰ ਕਰਨ ਲੱਗਿਆ ਗਾ ਔਰ ਤੁਹਾਡੇ ਫਾਇਦੇ ਹੋਏ ਨੇ ਵੱਡੇ। ਆਹ ਲਓ ਜੀ, ਕਰ ਲਓ ਚੈੱਕ, ਓਕੇ ਰਿਪੋਰਟ ਪੀਸ ਹੈ ਜੀ। ਆਹ ਲਓ, ਆਹ ਲਓ ਜੀ, ਬਹੁਤ ਜ਼ਿਆਦਾ ਟ੍ਰੈਂਡਿੰਗ ਵਿੱਚ ਚੱਲਦੇ ਪਏ ਆ। ਆਹ ਲਓ ਜੀ, ਕਰ ਲਓ ਚੈੱਕ। ਇਹ ਦੇਖੋ, ਬਿਲਕੁਲ ਓਕੇ ਰਿਪੋਰਟ ਪੀਸ ਨੇ। ਨਾਲ ਆ ਗਿਆ ਇਹਦਾ ਸਟਾਲ ਔਰ ਨਾਲ ਆ ਗਿਆ ਪਲਾਜ਼ੋ। ਸਾਈਜ਼ ਇਹਦਾ ਹੈਗਾ XXL, 3XL ਵਾਲਿਆਂ ਦੇ ਵੀ ਆ ਜਾਊਗਾ। ਨਾਲ ਦੀ ਨਾਲ ਹੀ ਸਾਈਜ਼ ਤੁਹਾਨੂੰ ਦੱਸੀ ਜਾਂਦੇ ਆ ਜੀ। ਉਸ ਤੋਂ ਬਾਅਦ XXL ਦੇ ਵਿੱਚ ਇੱਕ ਹੋਰ ਆਰਟੀਕਲ ਆ ਗਿਆ ਵਰਕ ਵਾਲਾ। ਆ ਲਓ ਜੀ, ਫੁੱਲ ਵਰਕ ਹੋਇਆ ਵਾ ਗਲੇ ਉੱਪਰ। ਆ ਲਓ ਜੀ, ਕਰ ਲਓ ਚੈੱਕ। ਬਹੁਤ ਸੋਹਣਾ ਪਿਆਰਾ ਵਰਕ ਆ, ਕਲਰ ਵੀ ਬਹੁਤ ਜ਼ਿਆਦਾ ਪਿਆਰਾ ਹੈਗਾ ਔਰ ਬਾਜੂ ਤੇ ਵਰਕ ਮਿਲ ਜਾਣਾ ਤੁਹਾਨੂੰ। ਆਹ ਚੀਜ਼ ਚੈੱਕ ਕਰ ਲਓ, ਆਹ ਦੇਖੋ, ਬਾਜੂ ਤੇ ਵਰਕ ਮਿਲ ਜਾਣਾ, ਗਲੇ ਦਾ ਵਰਕ ਹੋ ਗਿਆ ਔਰ ਆਹ ਸਾਰਾ ਪ੍ਰੋਪਰ ਉੱਪਰ ਘੇਰੇ ਤੋਂ ਤੁਹਾਨੂੰ ਸਾਰਾ ਮਿਲ ਜਾਣਾ ਡਿਜ਼ਾਈਨ ਇਹਦਾ। ਔਰ ਨਾਲ ਆ ਗਿਆ ਇਹਦਾ ਪਲਾਜ਼ੋ ਔਰ ਸਟਾਲ ਵੀ ਬਹੁਤ ਜ਼ਿਆਦਾ ਪਿਆਰਾ ਹੈਗਾ ਜੀ। ਆਹ ਲਓ, ਕਰ ਲਓ ਚੈੱਕ। ਸਾਈਜ਼ ਹੈਗਾ ਇਹ XXL, 3 ਵਾਲਿਆਂ ਦੇ ਵੀ ਆ ਜਾਊਗਾ, ਕੱਪੜਾ ਸਟ੍ਰੈਚ ਆ ਪੂਰਾ। ਆਹ ਲਓ ਜੀ, ਚੈੱਕ ਕਰੋ ਕਿੰਨਾ ਪਿਆਰਾ ਸਟਾਲ ਹੈ ਜੀ। ਸਾਰਾ ਭਰਿਆ ਹੋਇਆ ਉੱਪਰੋਂ ਫਲਾਵਰ ਦੇ ਨਾਲ ਸਾਰਾ ਵਰਕ ਹੋਇਆ ਵਾ ਔਰ ਨੀਚੇ ਤੋਂ ਆਹ ਚੀਜ਼ ਕਰ ਲਓ ਇਹਦਾ ਚੈੱਕ, ਜਿਹੜਾ ਡਿਜ਼ਾਈਨ ਸਟਾਲ ਦੇ ਉੱਪਰ ਬਣਿਆ ਹੋਇਆ ਸਾਈਡ ਤੇ। ਇਦਾਂ ਦੇ ਬੜੇ ਪਿਆਰੇ ਪਿਆਰੇ ਆਰਟੀਕਲ ਹੋਰ ਵੀ ਬਹੁਤ ਜ਼ਿਆਦਾ ਪਏ ਆਪਣੇ ਕੋਲੇ। ਆ ਲਓ ਜੀ, ਕਰੀ ਚੱਲੋ ਚੈੱਕ। ਮੈਂ ਨਾਲ ਦੀ ਨਾਲ ਹੀ ਤੁਹਾਨੂੰ ਸਾਈਜ਼ ਦੱਸੀ ਜਾਂਦਾ ਹੈਗਾ। 4XL ਔਰ 3XL ਤੁਹਾਨੂੰ ਦੋਨੇ ਮਿਲ ਜਾਣਗੇ। ਪਹਿਲਾਂ ਤੁਹਾਨੂੰ 4XL ਦੇ ਵਿੱਚ ਪੀਸ ਦਿਖਾਏ ਸੀ 6-7, ਉਹਦੇ ਵਿੱਚ 3XL ਵਾਲੇ ਵੀ ਆਪਣੇ ਕੋਲੇ ਹੈਗੇ ਆ। ਸੇਮ ਵਿੱਚ ਵੱਡਾ ਛੋਟਾ ਤੁਹਾਨੂੰ ਮਿਲ ਜੂਗਾ। ਆ ਲਓ ਜੀ, 3XL ਦੇ ਆਰਟੀਕਲ ਆ। ਇਹ ਲਓ, XL ਵਾਲਿਆਂ ਵਾਸਤੇ ਟੈਨ ਕਲਰ ਦੇ ਵਿੱਚ, ਫੁੱਲ ਹੈਵੀ ਵਰਕ ਦੇ ਵਿੱਚ ਸੂਟ ਜੀ। ਆ ਲਓ, ਵੀਡੀਓ ਫੁੱਲ ਦੇਖਿਓ, ਤੁਹਾਡੇ ਵੱਡੇ ਫਾਇਦੇ ਹੋਣੇ ਆ ਜੀ। ਆ ਲਓ, ਬਾਜੂ ਚੈੱਕ ਕਰ ਲਓ ਕਿੰਨੇ ਪਿਆਰੇ ਬਣੇ ਹੋਏ ਆ। ਆ ਦੇਖੋ, ਸਾਰਾ ਇੱਧਰ ਡਿਜ਼ਾਈਨਿੰਗ ਹੋ ਗਈ ਔਰ ਇਹ ਦੇਖੋ ਬਾਜੂ, ਕਿੰਨੇ ਪਿਆਰੇ ਬਾਜੂ ਬਣੇ ਹੋਏ ਆ ਜੀ। ਔਰ ਇਹ ਕਰ ਲਓ ਇਹਦਾ ਘੇਰਾ ਚੈੱਕ ਨੀਚੇ ਤੋਂ। ਉਸ ਤੋਂ ਬਾਅਦ ਆ ਗਏ ਆਹ ਵਾਲੇ ਆਰਟੀਕਲ, ਨਾਲ ਆ ਗਿਆ ਪਲਾਜ਼ੋ ਔਰ ਨਾਲ ਆ ਗਿਆ ਸਟਾਲ। ਬਿਲਕੁਲ ਓਕੇ ਰਿਪੋਰਟ ਪੀਸ ਆ। ਨਾਲ ਦੀ ਨਾਲ ਹੀ ਵੀਡੀਓ ਸ਼ੇਅਰ ਕਰੀ ਚੱਲਿਓ। XL size ਹੈ ਜੀ। ਉਸ ਤੋਂ ਬਾਅਦ ਆ ਗਿਆ ਡਬਲ XL size. ਆ ਲਓ, ਬੈਕ ਫਰੰਟ ਤੁਹਾਨੂੰ ਸੇਮ ਮਿਲ ਜਾਣਾ ਸਾਰਿਆਂ ਦਾ। ਇਹ ਵੀ ਡਬਲ XL size ਆ। ਪਲਾਜ਼ੋ ਔਰ ਸਟਾਲ, ਸਟਾਲ ਦੇ ਸਾਈਜ਼ ਪੂਰੇ ਹੋਣਗੇ। ਮੈਂ ਸਾਰਿਆਂ ਦੇ ਖੋਲ੍ਹ ਕੇ ਨਹੀਂ ਦਿਖਾਉਂਦਾ, ਵੀਡੀਓ ਬਾਹਲੀ ਜ਼ਿਆਦਾ ਲੰਬੀ ਚਲੀ ਜਾਂਦੀ ਆ। ਇਹ ਚੀਜ਼ ਤੁਸੀਂ ਨੋਟ ਕਰ ਲਿਓ। ਬਾਕੀ ਜੇ ਆਨਲਾਈਨ ਕਿਸੇ ਨੇ ਕੱਪੜੇ ਮੰਗਵਾਉਣੇ ਆ, ਵੀਡੀਓ ਕਾਲ ਤੇ ਸਿਲੈਕਟ ਕਰਨੇ ਆ, ਫੋਟੋ ਮੰਗਵਾਉਣੀ ਆ, ਨੰਬਰ ਤੇ ਆਪਣੇ ਤੇ ਕੰਟੈਕਟ ਕਰ ਲਿਓ। WhatsApp ਤੇ ਨੰਬਰ ਉੱਪਰ ਚੱਲੀ ਜਾਂਦਾ ਹੈਗਾ ਜੀ, ਉਹ 'ਤੇ ਤੁਸੀਂ ਸਕਰੀਨਸ਼ਾਟ ਪਾ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਆ ਲਓ ਜੀ, ਇਹ ਵਾਲਾ ਸਾਈਜ਼ ਹੈਗਾ L ਔਰ XL ਵਾਲੀਆਂ ਭੈਣਾਂ ਵਾਸਤੇ। ਉਸ ਤੋਂ ਬਾਅਦ ਵਰਕ ਦੇ ਵਿੱਚ ਬਹੁਤ ਸੋਹਣਾ ਸੂਟ ਆਇਆ ਹੈਗਾ ਜੀ। ਆਹ ਕਰੋ ਚੈੱਕ, ਇਹ ਲਓ, ਕਰੋ ਚੈੱਕ, ਪੀਸ ਬਹੁਤ ਜ਼ਿਆਦਾ ਪਿਆਰਾ ਹੈਗਾ। ਦੇਖੋ, ਹੁਣ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਆ, ਬਹੁਤ ਘੈਂਟ ਆਈਟਮ ਹੈਗੀ। ਇਹ 'ਚ ਤੁਹਾਨੂੰ ਦੋ ਤਿੰਨ ਡਿਜ਼ਾਈਨ ਮਿਲ ਜਾਣਗੇ ਅਲੱਗ-ਅਲੱਗ। ਡਬਲ XL ਦਾ ਸਾਈਜ਼ ਆ। ਆ ਲਓ, ਜਿਹੜਾ ਤੁਹਾਨੂੰ ਪਹਿਲਾਂ ਵੀ ਕਲਰ ਦਿੱਤਾ ਹੈਗਾ, ਸਾਰਾ ਗਲਾ ਚੈੱਕ ਕਰ ਲਓ ਜੀ। ਔਰ ਉਸ ਤੋਂ ਬਾਅਦ ਆ ਗਿਆ ਇਹਦਾ ਬਾਜੂ ਦਾ ਔਰ ਘੇਰਾ ਔਰ ਸਟਾਲ ਵੀ ਬਹੁਤ ਜ਼ਿਆਦਾ ਪਿਆਰਾ ਹੈਗਾ ਜੀ। ਆ ਲਓ, ਕਰ ਲਓ ਚੈੱਕ। ਇਹ ਦੇਖੋ, ਸਟਾਲ ਵੀ ਕਿਆ ਬਾਤ ਹੈ। ਆ ਲਓ ਜੀ, ਬਿਲਕੁਲ ਓਕੇ ਰਿਪੋਰਟ ਪੀਸ ਚੱਲਦਾ ਸਾਰਾ, ਬਿਲਕੁਲ ਜੈਨੂਅਨ ਚੀਜ਼ ਹੈ ਜੀ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਰਿਲੇਟਿਵ, ਫਰੈਂਡ ਸਰਕਲ, ਰਿਸ਼ਤੇਦਾਰਾਂ ਤੱਕ ਜ਼ਰੂਰ ਭੇਜ ਦਿਓ, ਕਿਉਂਕਿ ਉਹਨਾਂ ਦੇ ਵੀ ਨਾਲ ਦੀ ਨਾਲ ਆਪਾਂ ਫਾਇਦੇ ਕਰ ਦਈਏ ਵੱਡੇ। ਲਓ ਜੀ, ਉਸ ਤੋਂ ਬਾਅਦ ਆ ਗਿਆ ਅਗਲਾ ਆਰਟੀਕਲ। ਲਓ ਜੀ, ਇਦਾਂ ਦੇ ਘੈਂਟ ਘੈਂਟ ਆਰਟੀਕਲ ਤੁਹਾਨੂੰ ਪੂਰੀ ਵੀਡੀਓ ਦੇ ਵਿੱਚ ਇੱਕ ਤੋਂ ਇੱਕ ਹਟ ਕੇ ਡਿਜ਼ਾਈਨ ਆਪਾਂ ਦੇਈ ਜਾਣੇ ਆ ਜੀ। ਆ ਲਓ, ਕਰ ਲਓ ਚੈੱਕ। ਸਟਾਲ ਵੀ ਕਿਆ ਬਾਤ ਹੈ ਜੀ ਇਹਦਾ। ਆ ਲਓ ਜੀ, ਕਰ ਲਓ ਚੈੱਕ। ਲਓ, ਆਹ ਦੇਖੋ ਸਟਾਲ ਕਿੰਨਾ ਸੋਹਣਾ ਉੱਪਰ ਡਿਜ਼ਾਈਨ ਬਣਿਆ ਹੋਇਆ ਕੱਟ ਵਾਲਾ। ਇਹ ਲਓ ਜੀ, ਸੇਮ ਤੁਹਾਨੂੰ ਆਹ ਚੀਜ਼ਾਂ ਇੱਧਰ ਮਿਲ ਜਾਣੀਆਂ ਹੈਗੀਆਂ। ਬਹੁਤ ਜ਼ਿਆਦਾ ਸ਼ਾਨਦਾਰ ਪੀਸ ਆ। ਸਾਈਜ਼ ਹੈਗਾ XL ਔਰ ਡਬਲ XL। Stuff ਹੈਗਾ ਲਾਈਕਰਾ, ਬਹੁਤ ਜ਼ਿਆਦਾ ਪਿਆਰਾ ਔਰ ਗਰਮ ਕੱਪੜਿਆਂ ਦੇ ਵਿੱਚ। ਉਸ ਤੋਂ ਬਾਅਦ ਲੈ ਲਓ ਅਗਲਾ ਆਰਟੀਕਲ ਜੀ। ਆ ਲਓ, ਬਹੁਤ ਸੋਹਣਾ ਸੂਟ ਆ, ਬੈਕ ਔਰ ਫਰੰਟ ਦੇ ਵਿੱਚ। ਆ ਲਓ ਜੀ, ਸਾਈਜ਼ ਮਿਲ ਜਾਣਾ ਤੁਹਾਨੂੰ L ਔਰ XL ਇਹਦੇ ਵਿੱਚ ਜੀ। ਇਹ ਆ ਗਿਆ ਇਹਦਾ ਪੂਰਾ ਹੈਵੀ ਸਟਾਲ ਔਰ ਨਾਲ ਆ ਗਿਆ ਪਲਾਜ਼ੋ। ਉਸ ਤੋਂ ਬਾਅਦ ਵਰਕ ਦੇ ਵਿੱਚ ਆ ਗਿਆ 4XL ਦਾ ਬਹੁਤ ਜ਼ਿਆਦਾ ਪਿਆਰਾ ਸੂਟ। ਆ ਲਓ ਜੀ, 4XL ਦਾ ਸਾਈਜ਼ ਚੈੱਕ ਕਰ ਲਓ। ਲੈ ਵੀ ਕਾਕੇ, ਪੂਰਾ ਤਸੱਲੀ ਨਾਲ ਪੀਸ ਦਿਖਾ ਦੇ। ਆਹ 4XL ਦਾ ਪੂਰਾ ਵੱਡਾ ਸਾਈਜ਼ ਹੈ ਜੀ। ਬੈਕ ਔਰ ਫਰੰਟ ਤੁਹਾਨੂੰ ਸੇਮ ਦੋਨੋਂ ਮਿਲ ਜਾਣੇ ਆ ਔਰ ਫੁੱਲ ਲਾਈਕਰਾ ਕੱਪੜਾ ਹੈਗਾ। ਆਹ ਲਓ, 5XL ਵਾਲਿਆਂ ਦੇ ਵੀ ਆਊਗਾ, ਇਹ ਚੀਜ਼ ਦੀ ਆਪਣੀ ਗਾਰੰਟੀ ਹੈ, ਕਿਉਂਕਿ ਸਾਈਜ਼ ਪੂਰੇ ਸਟੈਂਡਰਡ ਨੇ। ਲਓ ਜੀ, ਨਾਲ ਆ ਗਿਆ ਪਲਾਜ਼ੋ ਔਰ ਨਾਲ ਆ ਗਿਆ ਇਹਦਾ ਪਲਾਜ਼ੋ ਔਰ ਸਟਾਲ। ਓਕੇ ਰਿਪੋਰਟ ਪੀਸ ਹੈ ਜੀ। ਉਸ ਤੋਂ ਬਾਅਦ ਤੁਹਾਨੂੰ 3XL ਦਾ ਆਰਟੀਕਲ ਦੇ ਦੇਣਾ ਜੀ।
ਆਹ ਲਓ, ਵੱਡੇ ਸਾਈਜ਼ ਵਾਲੇ ਨਾ ਘਬਰਾਇਓ, ਵੱਡੇ ਤੋਂ ਵੱਡਾ ਸਾਈਜ਼ ਤੁਹਾਨੂੰ ਆਪਣੇ ਕੋਲੇ ਮਿਲ ਜੂਗਾ, ਚਾਹੇ ਜੈਂਟਸ ਕੱਪੜੇ ਹੋਣ, ਚਾਹੇ ਹੋਣ ਲੇਡੀਜ਼। ਵੀਰੇ, ਇਹ ਚੀਜ਼ ਦਾ ਧਿਆਨ ਰੱਖਿਓ। 5XL, 6XL ਤੱਕ ਵੀ ਆਪਣੇ ਕੋਲ ਨਾਈਟ ਸੂਟ, ਟਰੈਕ ਸੂਟ ਸਾਰੇ ਆਏ ਹੋਏ ਲੇਡੀਜ਼ ਦੇ। ਉਸ ਤੋਂ ਬਾਅਦ ਪੀਸ ਤੁਹਾਨੂੰ ਦਿਖਾਉਣਾਗਾ ਲਾਸਟ ਵਾਲਾ, ਬਹੁਤ ਜ਼ਬਰਦਸਤ ਪੀਸ ਹੈ ਜੀ। ਆਹ ਕਰੋ ਚੈੱਕ। ਸਾਈਜ਼ ਤੁਹਾਨੂੰ ਮਿਲਣਾ ਜੀ XXL। Same ਇਹਦਾ ਆਰਟੀਕਲ ਬਣਨਾਗਾ, ਬਹੁਤ ਪਿਆਰਾ ਆਰਟੀਕਲ ਆ, ਕੰਪਨੀ ਦਾ ਪੀਸ ਹੋਊਗਾ, ਪਰ ਰੇਟ ਦੇ ਨਾਲ ਆਪਾਂ ਤੁਹਾਨੂੰ ਬਿਲਕੁਲ ਨਾਰਮਲ। ਲਓ ਜੀ, ਪੀਸ ਚੈੱਕ ਕਰ ਲਓ, ਕਿੰਨਾ ਪਿਆਰਾ ਪੀਸ ਹੈ ਜੀ। ਲਓ ਜੀ, ਓਕੇ ਰਿਪੋਰਟ ਪੀਸ ਹੈ ਬਿਲਕੁਲ। ਆਹ ਲਓ, ਗਲੇ ਤੇ ਹੋਇਆ ਕੰਮ ਚੈੱਕ ਕਰ ਲਓ ਜੀ, ਬਾਜੂ ਤੇ ਔਰ ਨੀਚੇ ਘੇਰੇ ਤੇ ਕੰਮ ਚੈੱਕ ਕਰ ਲਓ, ਬਿਲਕੁਲ ਓਕੇ ਰਿਪੋਰਟ ਪੀਸ ਹੈ ਜੀ। ਆਹ ਲਓ, ਕਰੋ ਚੈੱਕ। ਉਸ ਤੋਂ ਬਾਅਦ ਆ ਗਿਆ ਪਲਾਜ਼ੋ। ਪਲਾਜ਼ੋ ਵੀ ਪੂਰਾ ਘੈਂਟ ਹੋਊਗਾ, ਸੌਫਟ ਕੱਪੜੇ ਦੇ ਵਿੱਚ ਹੋਊਗਾ ਔਰ ਦੁਪੱਟਾ ਵੀ ਬਹੁਤ ਜ਼ਿਆਦਾ ਸ਼ਾਨਦਾਰ ਹੈ ਜੀ। ਹੁਣ ਰਹੀ ਗੱਲ ਰੇਟਾਂ ਦੀ, ਰੇਟ ਦੇਣੇ ਆ ਬਹੁਤ ਜ਼ਿਆਦਾ ਮਿੱਠੇ। ਬਾਜ਼ਾਰ 'ਤੇ ਸਾਰੇ ਸੂਟਾਂ ਦੇ ਜਿਹੜੇ ਪ੍ਰਾਈਸ ਆ ਘੱਟੋ ਘੱਟ ਹੈਗੇ 2500, 3000 ਦੀ ਰੇਂਜ ਦੇ ਵਿੱਚ। ਆਹ ਸੂਟ ਦੀ ਗ੍ਰੇਸ ਚੈੱਕ ਕਰ ਲਓ, ਕਿੰਨਾ ਜ਼ਿਆਦਾ ਪਿਆਰਾ ਹੈਗਾ ਜੀ। ਜਿਹੜਾ ਵੀ ਤੁਹਾਨੂੰ ਪੀਸ ਪਸੰਦ ਹੋਵੇ, ਸਾਈਜ਼ ਮੈਂ ਨਾਲ ਦੀ ਨਾਲ ਕਲੀਅਰ ਕਰਤੇ ਆ, ਸਕਰੀਨਸ਼ਾਟ ਲੈ ਕੇ ਆਪਣੇ ਨੰਬਰ ਤੇ ਪਾ ਦਿਓ ਔਰ ਵੀਡੀਓ ਸ਼ੇਅਰ ਕਰ ਦਿਓ। ਜਿਹੜੇ ਪ੍ਰਾਈਸ ਆ 1350 ਤੋਂ ਲੈ ਕੇ 1499 ਦੀ ਰੇਂਜ ਦੇ ਵਿੱਚ ਇਹਨਾਂ ਦੇ ਪ੍ਰਾਈਸ ਆ, ਬਸ ਇੱਥੇ ਤੱਕ ਹੀ ਆ। ਬਾਜ਼ਾਰ ਤੁਹਾਨੂੰ ਆਹ ਵਾਲੇ ਸੂਟ ਘੱਟੋ ਘੱਟ 2000, 2200 ਦਾ ਮਿਲਣਾ, ਆਪਾਂ ਤੁਹਾਡੇ ਫਾਇਦੇ ਕਰਨੇ ਆ। ਵੀਡੀਓ ਸ਼ੇਅਰ ਕਰ ਦਿਓ, ਪੇਜ ਫੋਲੋ ਕਰ ਲਿਓ ਔਰ ਮਿਲਦੇ ਹਾਂ ਅਗਲੀ ਵੀਡੀਓ ਤੇ। ਧੰਨਵਾਦ।